ਬਾਬਾ ਸ਼ੇਖ ਫਰੀਦ ਜੀ ਦੇ ਛਪੰਜਵੇਂ ਆਗਮਨ ਪੁਰਬ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਦੋ ਅਵਾਰਡ ਦਿੱਤੇ ਜਾਣੇ ਹੈ। ਇਸ ਬਾਰੇ ਪ੍ਰਬੰਧਕ ਕਮੇਟੀ ਵੱਲੋਂ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਬਾਬਾ ਸ਼ੇਖ ਫਰੀਦ ਦੇ ਛਪੰਜਵੇਂ ਆਗਮਨ ਪੁਰਬ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਅਤੇ ਹਰ ਸਾਲ ਜੋ ਦੋ ਅਵਾਰਡ ਦਿੱਤੇ ਜਾਂਦੇ ਨੇ, ਜੋ ਪਿਛਲੀ ਵਾਰ ਇੱਕ ਅਵਾਰਡ ਇੰਦਰਜੀਤ ਸਿੰਘ ਖਾਲਸਾ ਦੇ ਨਾਲ ਸ਼ੁਰੂ ਕੀਤਾ ਗਿਆ ਸੀ, ਉਹਨਾਂ ਲਈ ਅਰਜ਼ੀਆਂ ਮੰਗੀਆਂ ਗਈਆਂ ਨੇ। ਦਸ ਤਰੀਕ ਤੱਕ ਬਾਬਾ ਸਕੂਲ ਦੇ ਵਿੱਚ ਜਿਨ੍ਹਾਂ ਵੱਲੋਂ ਦਰ- ਅਰਜ਼ੀਆਂ ਆਪਣੀਆਂ ਕਰਾਉਣੀਆਂ, ਉਹ ਅਰਜ਼ੀਆਂ ਆਪਣੀਆਂ ਜਮ੍ਹਾਂ ਕਰਾ ਸਕਦੇ ਹਨ ਅਤੇ ਹਰ ਸਾਲ ਦੀ ਤਰ੍ਹਾਂ ਉਸੇ ਤਰ੍ਹਾਂ ਹੀ ਧਾਰਮਿਕ ਪ੍ਰੋਗਰਾਮ ਹੋਣਗੇ। ਉੱਨੀ ਤਰੀਕ ਨੂੰ ਸ਼ੁਰੂ ਹੋਣਗੇ ਅਤੇ ਤੇਈ ਤਰੀਕ ਨੂੰ ਨਗਰ ਕੀਰਤਨ ਤੋਂ ਬਾਅਦ ਸਮਾਪਤੀ ਕੀਤੀ ਜਾਵੇਗੀ ਆਗਮਨ ਪੁਰਬ ਦੀ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕਰਦੇ ਨੇ ਪ੍ਰਬੰਧਕ।
ਮੇਲੇ ਦੀ ਤਿਆਰੀਆਂ ਉਸੇ ਰੂਪ 'ਚ ਹੀ ਹੋ ਰਹੀਆਂ ਜਿਵੇਂ ਅਸੀਂ ਹਰ ਸਾਲ ਕਰਦੇ ਹਾਂ, ਔਰ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਦੇ ਦੇਹਾਂਤ ਤੋਂ ਬਾਅਦ ਇਹ ਦੂਜਾ ਮੇਲਾ ਅਤੇ ਮੇਲਾ ਉੱਨੀ ਤਰੀਕ ਨੂੰ ਸ਼ੁਰੂ ਹੋਊਗਾ ਸੁਖਮਨੀ ਸਾਹਿਬ ਦੇ ਪਾਠ ਨਾਲ, ਅਤੇ ਤੇਈ ਤਰੀਕ ਨੂੰ ਟਿੱਲਾ ਬਾਬਾ ਫਰੀਦ ਤੋਂ ਨਗਰ ਕੀਰਤਨ ਨਿਕਲੇਗਾ ਅਤੇ ਉਹ ਗੁਰਦੁਆਰਾ ਗੋਦੜੀ ਸਾਹਿਬ ਧਾਰਮਿਕ ਦੀਵਾਨ ਜਿਹੜੇ ਲੱਗਦੇ ਆ ਉੱਥੇ ਪਹੁੰਚੂਗਾ। ਅੰਤ ਵਾਸਤੇ ਅਸੀਂ ਕੱਲ੍ਹ ਅਰਜ਼ੀਆਂ ਮੰਗੀਆਂ, ਦਸ ਤਰੀਕ ਤੱਕ ਸਾਡੇ ਕੋਲੇ ਅਰਜ਼ੀਆਂ, ਅਸੀਂ ਤਰੀਕ ਦਿੱਤੀ ਹੈ ਲਾਸਟ ਦਸ ਸਤੰਬਰ ਤੱਕ, ਅਤੇ ਫਿਰ ਸਾਡੀ ਕਮੇਟੀ ਬਹਿ ਕੇ ਫੈਸਲਾ ਕਰੂਗੀ। ਅਤੇ ਹਰ ਸਾਲ ਦੀ ਤਰ੍ਹਾਂ ਇੱਕ ਤਾਂ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਜਿਹੜਾ ਦਿੰਦੇ, ਉਹਦੇ ਵਾਸਤੇ ਇੰਡੀਵਿਜੂਅਲੀ ਜਾਂ ਕੋਈ ਸੰਸਥਾਵਾਂ ਕੋਈ ਵੀ ਅਰਜ਼ੀ ਦੇ ਸਕਦੀ ਹੈ, ਦੇ ਸਕਦੇ ਹਨ, ਪਰ ਉਹਨਾਂ ਨੂੰ ਕੋਈ ਵੀ ਦੋ ਬੰਦੇ ਜ਼ਰੂਰ ਨੋਮੀਨੇਟ ਕਰਨਗੇ, ਉਹ ਅਰਜ਼ੀ ਅਸੈਪਟ ਹੋਊਗੀ। ਆਪਦਾ ਜੋ ਉਹਨਾਂ ਨੇ ਸਮਾਜ ਸੇਵਾ 'ਚ ਕੰਮ ਕੀਤਾ, ਉਹ ਡਿਟੇਲ 'ਚ ਸਾਨੂੰ ਸਾਰਾ ਆਪਦਾ ਉਹ ਜੋ ਰਿਕਾਰਡ ਆ ਉਹ ਦੇਣਗੇ। ਅਤੇ ਦੂਜਾ ਅਵਾਰਡ ਜਿਹੜਾ ਅਸੀਂ ਪਿਛਲੇ ਸਾਲ ਹੀ ਸ਼ੁਰੂ ਕੀਤਾ ਸੀ ਖਾਲਸਾ ਜੀ ਦੇ ਦੇਹਾਂਤ ਤੋਂ ਬਾਅਦ, ਉਹ ਬਾਬਾ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ ਆ, ਅਤੇ ਉਹਦੇ ਵਾਸਤੇ ਵੀ ਅਸੀਂ ਅਰਜ਼ ਅਰਜ਼ੀਆਂ ਮੰਗੀਆਂ, ਜਿਹਦੇ ਸਾਹਿਤ, ਕਲਾ ਜਾਂ ਕੋਈ ਹੋਰ ਇਸ ਇਲਾਕੇ 'ਚ ਕਿਸੇ ਵੀ ਖੇਤਰ 'ਚ ਕਿਸੇ ਨੇ ਕੋਈ ਨਾਮ ਨਾ ਖੱਟਿਆ ਹੋਊਗਾ, ਉਹਦੇ ਵਾਸਤੇ ਵੀ ਅਰਜ਼ੀਆਂ ਮੰਗੀਆਂ।
ਬਾਰ੍ਹਵੀਂ ਸਦੀ ਦੇ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ, ਜੋ ਕਿ ਤੇਈ ਸਤੰਬਰ ਨੂੰ ਆਗਮਨ ਜਿਹੜਾ ਹੋਇਆ ਸੀਗਾ ਬਾਈ ਬਾਰ੍ਹਵੀਂ ਸਦੀ 'ਚ, ਅਤੇ ਇੱਕੀਵੀਂ ਸਦੀ ਦੇ ਵਿੱਚ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਜਿਹੜੇ ਸਾਡੇ ਚੇਅਰਮੈਨ ਸੀ, ਉਹਨਾਂ ਨੇ ਇਹ ਸ਼ੁਰੂਆਤ ਉਹਨਾਂ ਦੀ ਯਾਦ ਵਿੱਚ ਇਹ ਆਗਮਨ ਪੁਰਬ ਮਨਾਉਣਾ ਸ਼ੁਰੂ ਕੀਤਾ। ਐਤਕੀ ਸਾਡਾ ਛਪੰਜਵਾਂ ਇਹ ਸਮਾਗਮ ਹੋਣ ਜਾ ਰਿਹਾ ਅਤੇ ਅਸੀਂ ਸ਼ਰਧਾ ਅਤੇ ਸ਼ਰਧਾ ਪੂਰਵਕ ਸ਼ਹਿਰ ਦੀ ਸਹਿਯੋਗ ਦਾ, ਸੰਗਤਾਂ ਦੇ ਸਹਿਯੋਗ ਨਾਲ ਮਨਾਉਣ ਜਾ ਰਹੇ ਹਾਂ। ਇਹ ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਮਨਾਇਆ ਜਾਏਗਾ, ਜਿਸ ਦੇ ਵਿੱਚ ਕਥਾਵਾਚਕ ਅਤੇ ਕੀਰਤਨ ਕੀਰਤਨੀ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਉੱਨੀ ਵੀਹ ਨੂੰ ਦਾ ਟਿੱਲਾ ਬਾਬਾ ਫਰੀਦ ਹੋਏਗਾ ਪ੍ਰੋਗਰਾਮ। ਇੱਕੀ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਉੱਥੇ ਆਰੰਭ ਹੋਣਗੇ ਟਿੱਲਾ ਬਾਬਾ ਫਰੀਦ ਸਾਹਿਬ ਵਿਖੇ ਅਤੇ ਇੱਕੀ ਰਾਤ ਨੂੰ ਕਥਾ ਦਰਬਾਰ ਹੋਏਗਾ ਗੁਰਦੁਆਰਾ ਗੋਦੜੀ ਸਾਹਿਬ। ਬਾਈ ਨੂੰ ਵੀ ਕੀਰਤਨ ਅਤੇ ਕਥਾ ਕੀਰਤਨ ਦਰਬਾਰ ਹੋਏਗਾ, ਮਹਾਨ ਕੀਰਤਨ ਦਰਬਾਰ ਹੋਏਗਾ। ਤੇਈ ਤਰੀਕ ਨੂੰ ਸਵੇਰੇ ਨੌ ਵਜੇ ਅਖੰਡ ਪਾਠ ਦੀ ਸਮਾਪਤੀ ਤੋਂ ਉਪਰੰਤ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਏਗਾ, ਜਿਹੜਾ ਕਿ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਗੋਦੜੀ ਸਾਹਿਬ ਵਿਖੇ ਇੱਕ ਵਜੇ ਪਹੁੰਚੇਗਾ। ਪੰਜ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਚੱਲੇਗਾ। ਅਤੇ ਇਸ ਜਿਹੜਾ ਤੇਈ ਤਰੀਕ ਨੂੰ ਇੱਕ ਦੋ ਅਵਾਰਡ ਦਿੱਤੇ ਜਾਣੇ ਹਨ, ਇੱਕ ਇਮਾਨਦਾਰੀ ਅਵਾਰਡ, ਇੱਕ ਯਾਨੀ ਕਿ ਸਮਾਜ ਸੇਵੀ ਅਵਾਰਡ ਅਤੇ ਇੱਕ ਸਰਦਾਰ ਇੰਦਰਜੀਤ ਖਾਲਸਾ ਦੀ ਯਾਦ, ਜਿਹੜਾ ਕਿ ਪਿਛਲੇ ਸਾਲ ਸ਼ੁਰੂ ਕੀਤਾ ਗਿਆ, ਉਹ ਦਿੱਤਾ ਜਾਏਗਾ। ਇਹ ਅਵਾਰਡ ਦੇਣ ਵਾਸਤੇ ਅਸੀਂ ਕੱਲ੍ਹ ਅਸੀਂ ਐਪਲੀਕੇਸ਼ਨਾਂ ਅਖਬਾਰ ਮੰਗ ਲਈ ਦੀਆਂ। ਸਾਰੇ ਪੰਜਾਬ ਦੇ ਵਿੱਚੋਂ ਜਿਹੜਾ ਮਰਜ਼ੀ ਜਿਹੜਾ ਕਿ ਕਰਦੇ ਹਨ, ਉਹ ਆ ਸਕਦੇ ਹਨ, ਅਪਲਾਈ ਕਰ ਸਕਦੇ ਹਨ। ਇਹ ਦਸ ਸਤੰਬਰ ਤੱਕ ਇਹ ਇਹ ਜਿਹੜੀ ਕਿ ਬਾਬਾ ਫਰੀਦ ਪਬਲਿਕ ਸਕੂਲ ਦੇ ਵਿੱਚ ਜਿਹੜਾ ਆਫਿਸ ਹੈਗਾ, ਉਹਦੇ ਵਿੱਚ ਪਹੁੰਚਾਇਆ ਜਾਣ। ਉਸ ਤੋਂ ਬਾਅਦ ਅਸੀਂ ਅੱਛੇ ਤਰੀਕੇ ਨਾਲ ਇਹਨੂੰ ਸਾਰਾ ਘੋਖ ਕੇ ਅਤੇ ਉਹ ਅਵਾਰਡ ਡਿਕਲੇਅਰ ਕੀਤਾ ਜਾਏਗਾ।